ਆ ਹੁਣ ਮੋਹਰੇ ਕੁਛ ਆਇਆ, ਉਧਰੋਂ ਲੱਗਾ ਆ, ਇੱਧਰ ਲਾ ਕੇ ਫੇਰ ਇੱਧਰ ਆ ਕੇ ਲੱਗੀ ਆ। ਇਦਾਂ ਨਹੀਂ ਲੱਗੀ ਸੀ।
ਆ ਸਮਾਨ ਉਹ ਵੀ ਕਰਿਆ ਨਾ।
ਇੱਧਰੋਂ ਮੋਹਰੇ ਕੁਛ ਆਇਆ ਪਹਿਲਾਂ ਇੱਧਰ।
nawanshahar ਅਧੀਨ ਪੈਂਦੇ ਪਿੰਡ ਛੋਟੀਆਂ ਭੰਗਲਾ ਨਜ਼ਦੀਕ ਸਕੂਟੀ ਸਵਾਰ ਇੱਕ ਬਜ਼ੁਰਗ ਦੀ ਕਾਰ ਨਾਲ ਟੱਕਰ ਹੋ ਗਈ। ਜਾਣਕਾਰੀ ਮੁਤਾਬਿਕ ਬਜ਼ੁਰਗ ਆਪਣੇ ਪਿੰਡ ਅਮਰਗੜ੍ਹ ਭੰਗਲਾ ਨੂੰ ਜਾ ਰਿਹਾ ਸੀ ਅਤੇ ਉਧਰੋਂ ਛੋਟੀਆਂ ਭੰਗਲਾ ਤੋਂ ਕਰਿਆਮ ਵੱਲ ਨੂੰ ਕਾਰ ਆ ਰਹੀ ਸੀ। ਕਾਰ ਚਾਲਕ ਨੇ ਦੱਸਿਆ ਕਿ ਕਾਰ ਆਪਣੀ ਸਾਈਡ ਤੇ ਆ ਰਹੀ ਸੀ ਤੇ ਬਜ਼ੁਰਗ ਥੋੜੇ ਤੇਜ਼ ਆ ਰਹੇ ਸਨ। ਉਹਨਾਂ ਦੱਸਿਆ ਕਿ ਬਚਾਅ ਤਾਂ ਕਾਫੀ ਕੀਤਾ, ਪਰੰਤੂ ਫਿਰ ਵੀ ਉਹ ਕਾਰ ਦੇ ਨਾਲ ਆ ਕੇ ਟਕਰਾ ਗਏ, ਜਿਸ ਨਾਲ ਬਜ਼ੁਰਗ ਦੇ ਸਿਰ ਤੇ ਸੱਟਾਂ ਲੱਗੀਆਂ। ਮੌਕੇ ਤੇ ਕਾਰ ਚਾਲਕ ਵੱਲੋਂ ਬਜ਼ੁਰਗ ਨੂੰ ਸਿਵਲ ਹਸਪੀਟਲ nawanshahar ਵਿਖੇ ਦਾਖਲ ਕਰਵਾਇਆ ਗਿਆ। PUBLIC SPOT NEWS ਦੇ ਨਾਲ nawanshahar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਅ, ਹਾਂਜੀ ਭਾਜੀ, ਕਿੱਦਾਂ ਦਾ ਹਾਦਸਾ ਵਾਪਰਿਆ ਜੀ?
ਮੈਂ ਐਕਚੁਅਲੀ ਜੀ ਕੈਮਰੇ ਤੋਂ ਆਉਂਦਾ ਸੀ ਆਪਣੇ ਬੇਟੇ ਨੂੰ ਲੈ ਕੇ, ਤੇ ਜਦੋਂ ਮੈਂ ਇੱਥੋਂ ਭੰਗਲਾ ਦਾ ਬੋਰਡ ਉਹ ਅਹ, ਲੰਘਿਆ ਅੱਗੇ ਨਾ, ਤਾਂ ਅਸੀਂ ਜਿੱਦਾਂ ਇਹ ਕਾਫੀ ਜਿੱਦਾਂ ਸਪੀਡ ਤੇ ਸੀਗੇ, ਦੇਖ ਤਾਂ ਲਏ ਸੀ ਅਸੀਂ।
ਅੱਛਾ ਜੀ। ਜੀ।
ਫਿਰ ਅਸੀਂ Scooty ਥੱਲੇ ਲਾ ਕੇ ਇਹ ਤਾਂ ਜਿੱਦਾਂ ਖੜ ਗਏ ਅਸੀਂ ਗੱਡੀ ਨੂੰ, ਪਰ ਉਹਨਾਂ ਤੋਂ ਇਹਦਾ ਕੰਟਰੋਲ ਨਹੀਂ ਹੋਇਆ, ਫਿਰ ਆ ਕੇ ਵਿੱਚ ਵੱਜ ਗਏ। ਫਿਰ ਉਦੋਂ ਹੀ ਕਾਫੀ ਇੱਥੇ ਜਣੇ ਆ ਕੇ ਇਕੱਠੇ ਹੋ ਗਏ। ਫਿਰ ਇਹਨਾਂ ਦਾ ਉੱਧਰ ਠਾ ਲਿਆ, ਬਿਠਾਇਆ। ਫਿਰ ਇਹ ਇੱਕ ਬੰਦੇ ਬਜ਼ੁਰਗ ਆ ਗਏ, ਇਹਨਾਂ ਨੇ ਪਛਾਣ ਲਿਆ ਵੀ ਕਿੱਥੇ ਦੇ ਆ, ਇਹਨਾਂ ਸਾਡੇ ਪਿੰਡ ਦੇ ਹੀ ਆ ਜੀ। ਤੇ ਬਿਠਾ ਕੇ ਉੱਥੇ ਇਹਨਾਂ ਨੂੰ, ਫਿਰ ਉਸੇ ਵੇਲੇ ਪਿੱਛੇ ਆਟੋ ਆਉਂਦਾ ਸੀਗਾ, ਆਟੋ ਦੇ ਵਿੱਚ ਉਦੋਂ ਹੀ ਸਿਵਲ ਹਸਪੀਟਲ ਵੀ ਇੱਥੇ ਇਹਨਾਂ ਨੂੰ ਲੈ ਆਂਦਾ।
ਆ ਭਾਜੀ, ਕੀ ਆਪਣਾ ਸ਼ੁਭ ਨਾਮ ਕੀ ਆਪਣਾ?
ਲਖਵਿੰਦਰ ਕੌਰ।
ਤੇ ਆਪਾਂ ਕਰਿਆ ਤੋਂ ਰਹਿਣ ਵਾਲੇ ਪਾਸੇ ਆਪਾਂ?
ਕਰਿਆ ਤੇ
ਠੀਕ ਹੈ ਭਾਜੀ। ਕੀ ਕੰਡੀਸ਼ਨ ਪੇਸ਼ੈਂਟ ਦੀ ਹੁਣ?
ਹਾਂਜੀ।
ਕੰਡੀਸ਼ਨ ਕਿੱਦਾਂ ਬਜ਼ੁਰਗਾਂ ਦੀ ਹੁਣ?
ਕੰਡੀਸ਼ਨ ਤਾਂ ਹੁਣ ਵੈਸੇ ਸੁਰਤ ਚ ਹੈ ਜੀ ਪੂਰੇ। ਦ- ਬੁਲਾਇਆ ਡਾਕਟਰ ਸਾਹਿਬ ਨੂੰ, ਪੁੱਛਿਆ ਪਿੰਡ ਕਿਹੜਾ ਤੁਹਾਡਾ, ਪਿੰਡ ਦੱਸਿਆ ਉਹਨਾਂ ਨੂੰ, ਤੇ ਉਹਨਾਂ ਦੇ ਸਿਰ 'ਚ ਇੱਦਾਂ ਸੱਟ ਆ, ਉਹ ਹੁਣ ਡਾਕਟਰ ਸਾਹਿਬ ਦੇਖ ਰਹੇ ਆ।
ਅੱਛਾ ਜੀ ਜੀ। ਕੋਈ ਨੀ, ਬਾਕੀ ਦੱਸ।